ਲੋਕਾਂ ਦੀ ਭਾਵਨਾ ਨੂੰ ਦੇਖ ਕੇ ਹੀ ਪਾਰਟੀ ਨੇ ਮੈਨੂੰ ਸ੍ਰੀ ਅਨੰਦਪੁਰ ਸਾਹਿਬ ਮੁੜ ਕੇ ਸੇਵਾ ਕਰਨ ਦਾ ਮੌਕਾ ਦਿੱਤਾ। ਚੋਣਾਂ ਦੇ ਸਮੇਂ ਪਹਿਲਾਂ ਵੀ ਬਦਲੀਆਂ ਅਦਲੀਆਂ ਹੁੰਦੀਆਂ ਰਹਿੰਦੀਆਂ, ਆਦਾਨ ਪ੍ਰਦਾਨ ਇੱਕ ਦੂਜੇ ਦੇ ਹੁੰਦੇ ਨੇ ਲੀਡਰਾਂ ਦੇ, ਪਰ ਇਸ ਵਾਰੀ ਤਾਂ ਥੋਕ 'ਚ ਹੋ ਰਹੇ ਨੇ। ਥੋਕ 'ਚ ਨਹੀਂ ਹੋ ਰਹੇ ਬਲਕਿ ਹੈਰਾਨੀਜਨਕ ਵੀ ਹੋ ਰਹੇ ਨੇ ਕਿ ਸੀਟਿੰਗ ਐਮਪੀ ਚਲੇ ਗਏ ਔਰ ਸੀਟਿੰਗ ਐਮਪੀ ਅੱਧੀ ਅੱਧੀ ਦਰਜਨ ਦੇ ਕਰੀਬ ਚਲੇ ਗਏ ਉੱਧਰ ਉੱਧਰ, ਅਤੇ ਕਈ ਟਿਕਟਾਂ ਦੇ ਜਿਹੜੇ ਟਿਕਟ ਦਿੱਤੇ ਪਾਰਟੀਆਂ ਨੇ ਉਹ ਟਿਕਟਾਂ ਲੈ ਕੇ ਭੱਜ ਗਏ, ਜਿਵੇਂ ਮੱਝ ਤਾਂ ਗਈ ਨਾਲ ਸੰਗਲ ਵੀ ਲੈ ਗਈ। ਭਾਵੇਂ ਈਡੀ ਆ, ਭਾਵੇਂ ਵਿਜੀਲੈਂਸ ਆ, ਭਾਵੇਂ CBI ਆ, ਇਹਦਾ ਜਿਹੜਾ ਮਿਸਯੂਜ਼ ਹੋਣ ਲੱਗ ਗਿਆ, ਇਹਦਾ ਜਿਹੜਾ ਮਤਲਬ ਪੋਲੀਟੀਕਲਾਈਜ਼ ਹੋ ਗਈਆਂ ਜਿਹੜੀਆਂ ਏਜੰਸੀਆਂ, ਮਤਲਬ ਸੰਸਥਾਵਾਂ, ਇਹ ਮੈਂ ਸਮਝਦਾ ਖਤਰਨਾਕ ਆ। ਇਹ ਲੋਕ ਰਾਜ ਲਈ ਵੀ ਖਤਰੇ ਦੀ ਘੰਟੀ ਆ, ਸਿਸਟਮ ਲਈ ਵੀ ਖਤਰੇ ਦੀ ਘੰਟੀ ਆ। ਜਦ ਈਡੀ ਚੱਕਦੀ ਆ ਫਿਰ ਤਾਂ ਰੌਲਾ ਪਾਉਂਦੇ ਆ ਆਪ ਵਾਲੇ ਜਾਂ ਕਾਂਗਰਸ ਵਾਲੇ, ਜਾਂ ਜਦੋਂ ਵਿਜੀਲੈਂਸ ਨਹੀਂ ਆਪਣੇ ਵਿਰੋਧੀਆਂ ਨੂੰ ਫੜਾਉਂਦੇ ਆ ਫਿਰ ਇਹ ਕਹਿੰਦੇ ਆ ਵੀ ਇਹ ਤਾਂ ਕਾਨੂੰਨ ਮੁਤਾਬਕ ਕੰਮ ਕਰਦੇ ਨੇ। ਸੋ ਇਸ ਲਈ ਅੱਜ ਇਸ ਹਮਾਮ 'ਚ ਸਾਰੇ ਨੰਗੇ ਹੋ ਗਏ।
ਲੋਕ ਸਭਾ ਚੋਣਾਂ ਦਾ ਜਿਹੜਾ ਦੌਰ ਹੈ, ਉਹ ਪੂਰੀਆਂ ਸਰਗਰਮੀਆਂ ਤੇ ਹੈ ਅਤੇ ਹੁਣ ਉਹ ਨਾਮ ਵੀ ਸਾਹਮਣੇ ਆਉਣ ਲੱਗ ਪਏ ਹਨ ਜਿਨ੍ਹਾਂ ਤੇ ਅਲੱਗ-ਅਲੱਗ ਪਾਰਟੀਆਂ ਆਪਣਾ ਵਿਸ਼ਵਾਸ ਜਤਾ ਰਹੀਆਂ ਹਨ। ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਵੱਲੋਂ 13 ਦੀਆਂ 13 ਸੀਟਾਂ ਦੇ ਉੱਤੇ ਨਾਮ ਅਨਾਉਂਸ ਕਰ ਦਿੱਤੇ ਗਏ ਹਨ। ਭਾਰਤੀ ਜਨਤਾ ਪਾਰਟੀ ਵੱਲੋਂ 9 ਸੀਟਾਂ ਦੇ ਉੱਤੇ ਨਾਮ ਅਨਾਉਂਸ ਕਰ ਦਿੱਤੇ ਗਏ ਹਨ। ਅਕਾਲੀ ਦਲ ਵੱਲੋਂ 7 ਸੀਟਾਂ ਦੇ ਉੱਤੇ ਨਾਮ ਅਨਾਉਂਸ ਕਰ ਦਿੱਤੇ ਗਏ ਹਨ ਅਤੇ ਕਾਂਗਰਸ ਵੱਲੋਂ 6 ਸੀਟਾਂ ਦੇ ਉੱਤੇ ਨਾਮ ਅਨਾਉਂਸ ਕਰ ਦਿੱਤੇ ਗਏ ਹਨ। ਸੋ ਉਹ ਚਿਹਰੇ ਵੀ ਹੁਣ ਸਾਹਮਣੇ ਆ ਰਹੇ ਹਨ ਜਿਨ੍ਹਾਂ ਤੇ ਪਾਰਟੀਆਂ ਵਿਸ਼ਵਾਸ ਜਤਾ ਰਹੀਆਂ ਹਨ, ਜਿਨ੍ਹਾਂ ਨੂੰ ਲੋਕਾਂ ਦੇ ਵਿੱਚ ਸਮਰਥਨ ਲਈ ਭੇਜ ਰਹੀਆਂ ਹਨ। ਹੁਣ ਦੇਖਣਾ ਇਹ ਹੈ ਕਿ ਲੋਕ ਸਭਾ ਚੋਣਾਂ ਦੇ ਵਿੱਚ ਜਿਹੜੇ ਇਹ ਨਾਮ ਅਨਾਉਂਸ ਕਰ ਰਹੇ ਹਨ, ਸਾਹਮਣੇ ਆ ਰਹੇ ਹਨ, ਜਿਨ੍ਹਾਂ ਤੇ ਪਾਰਟੀਆਂ ਵਿਸ਼ਵਾਸ ਜਤਾ ਰਹੀਆਂ ਹਨ, ਉਹ ਕਿਵੇਂ ਦਾ ਵਿਸ਼ਵਾਸ ਹਾਸਲ ਕਰ ਸਕਣਗੇ। ਇਸ ਵੇਲੇ ਜੇਕਰ ਅਕਾਲੀ ਦਲ ਦੀ ਗੱਲ ਕੀਤੀ ਜਾਵੇ, ਅਕਾਲੀ ਦਲ ਵੱਲੋਂ ਜਿਹੜਾ ਨਾਮਾਂ ਤੇ ਵਿਸ਼ਵਾਸ ਜਤਾਇਆ ਜਾ ਰਿਹਾ ਹੈ, ਸ਼੍ਰੀ ਅਨੰਦਪੁਰ ਸਾਹਿਬ ਤੋਂ ਉੱਥੇ ਹੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਨਾਮ ਅਨਾਉਂਸ ਕੀਤਾ ਗਿਆ ਹੈ, ਉਹਨਾਂ ਤੇ ਵਿਸ਼ਵਾਸ ਜਤਾਇਆ ਗਿਆ ਹੈ। ਇਸ ਵੇਲੇ ਸਾਡੇ ਨਾਲ ਮੌਜੂਦ ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਉਹਨਾਂ ਨਾਲ ਗੱਲ ਕਰਾਂਗੇ। ਸਰ, ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਵੀ ਪਾਰਟੀ ਨੇ ਤੁਹਾਡਾ ਨਾਮ ਦਿੱਤਾ, ਸ਼੍ਰੀ ਅਨੰਦਪੁਰ ਸਾਹਿਬ ਤੋਂ ਤੁਹਾਡੇ ਤੇ ਵਿਸ਼ਵਾਸ ਜਤਾਇਆ ਹੈ।
ਬਹੁਤ ਧੰਨਵਾਦ, ਮਿਹਰਬਾਨੀ। ਪਾਰਟੀ ਦਾ, ਪਾਰਟੀ ਹਾਈ ਕਮਾਂਡ ਦਾ ਮੈਂ ਇਸ ਗੱਲੋਂ ਧੰਨਵਾਦ ਕਰਦਾ ਕਿ ਮੇਰੇ 'ਤੇ ਵਿਸ਼ਵਾਸ ਦਵਾਇਆ। ਮੈਂ ਸਮਝਦਾ ਇਹਦੇ ਪਿੱਛੇ ਅਨੰਦਪੁਰ ਸਾਹਿਬ ਲੋਕਾਂ ਦੀ ਭਾਵਨਾ, ਅਨੰਦਪੁਰ ਸਾਹਿਬ ਲੋਕਾਂ ਦੀ ਜਿਹੜੀ ਮੇਰੇ ਨਾਲ ਪਿਆਰ ਹੈ ਜਾਂ ਇਹ ਕਹਿ ਲਓ ਲੋਕਾਂ ਦੇ ਨਾਲ ਮਿਲਣਾ ਜੁਲਣਾ ਹੈ, ਲੋਕਾਂ ਦੀ ਭਾਵਨਾ ਨੂੰ ਦੇਖ ਕੇ ਹੀ ਪਾਰਟੀ ਨੇ ਮੈਨੂੰ ਸ੍ਰੀ ਅਨੰਦਪੁਰ ਸਾਹਿਬ ਮੁੜ ਕੇ ਸੇਵਾ ਕਰਨ ਦਾ ਮੌਕਾ ਦਿੱਤਾ।
ਚੰਦੂਮਾਜਰਾ ਜੀ, ਗੱਲ ਕਰੀਏ ਪਿਛਲੀ ਵਾਰੀ ਵੀ ਤੁਹਾਨੂੰ ਇੱਥੋਂ ਕੈਂਡੀਡੇਟ ਅਨਾਉਂਸ ਕੀਤਾ ਗਿਆ ਸੀ ਔਰ ਤੁਸੀਂ ਲਗਾਤਾਰ ਇਸ ਇਲਾਕੇ ਦੇ ਵਿੱਚ ਸਰਗਰਮ ਰਹੇ ਹੋ, ਇੱਥੇ ਦੀਆਂ ਗਤੀਵਿਧੀਆਂ ਨਾਲ ਸਰਗਰਮ ਰਹੇ ਹੋ, ਤਾਂ ਕੀ ਸੋਚ ਆ, ਕੀ ਕਿਆਸਰਾਈਆਂ ਵੀ ਇਸ ਵਾਰ ਕਿੱਦਾਂ ਦਾ ਸਮਰਥਨ ਮਿਲੇਗਾ?
ਦੇਖੋ, 2014 ਦੇ ਵਿੱਚ ਮੈਂ ਇੱਥੋਂ ਜਿੱਤਿਆ, 19 ਦੇ ਵਿੱਚ ਮੈਂ ਹਾਰਿਆ ਭਾਵੇਂ, ਪਰ ਵੋਟਾਂ 2014 ਨਾਲੋਂ ਵੀ ਵੱਧ ਲੈ ਕੇ ਗਿਆ। ਅਤੇ ਲੋਕ ਆਮ ਕਹਿੰਦੇ ਆ ਵੀ ਜਿੱਤੇ ਹੋਏ ਐਮਪੀ ਨਾਲੋਂ ਵੀ ਮੈਂ ਵੱਧ ਵਿਚਰਦਾ ਰਿਹਾ। ਲੋਕ ਅਸਲ 'ਚ ਜਿੱਤੇ ਹੋਏ ਨੂੰ ਐਮਪੀ ਸ਼ਾਇਦ ਨਹੀਂ ਸੀ ਸਮਝਦੇ, ਮੈਨੂੰ ਹਾਰੇ ਹੋਏ ਨੂੰ ਵੀ ਐਮਪੀ ਜਿੰਨਾ ਰਿਗਾਰਡ ਦਿੰਦੇ ਸੀ ਇਸ ਹਲਕੇ ਦੇ, ਕਿਉਂਕਿ ਇਸੇ ਕਰਕੇ ਜਿਹੜਾ ਜਿੱਤਿਆ ਹੋਇਆ ਐਮਪੀ ਆ ਉਹ ਤਾਂ ਛੱਡ ਕੇ ਮੈਦਾਨ ਭੱਜ ਗਿਆ। ਉਹ ਤਾਂ ਜਿੱਤਿਆ ਹੋਇਆ ਐਮਪੀ ਕੋਈ ਆਪਣੀ ਸੀਟ ਛੱਡ ਕੇ ਭੱਜੇ, ਉਹ ਤਾਂ ਮਤਲਬ ਉਹੀ ਜਾ ਸਕਦਾ ਜਿਹਨੇ ਕੋਈ ਕਰਿਆ ਨਾ ਹੋਵੇ ਕੁਛ।
ਚੰਦੂਮਾਜਰਾ ਜੀ, ਉਸ ਤੋਂ ਬਾਅਦ ਗੱਲ ਕਰੀਏ, ਨਾਮ ਅਨਾਉਂਸ ਤੋਂ ਬਾਅਦ ਅੱਜ ਪਹਿਲੇ ਦਿਨ ਹੀ ਗੜ੍ਹਸ਼ੰਕਰ ਦੇ ਵਿੱਚ ਪਹੁੰਚ ਗਏ ਹੋ, ਆਪਣੇ ਏਰੀਏ ਦੇ ਵਿੱਚ ਘੁੰਮ ਫਿਰ ਰਹੇ ਹੋ। ਅੱਜ ਦੇ ਜਿਹੜੇ ਪ੍ਰੋਗਰਾਮ ਆ ਉਹ ਕਿਵੇਂ ਦੇ ਨੇ?
ਅੱਜ ਇੱਥੇ ਗੜ੍ਹਸ਼ੰਕਰ ਹਲਕੇ ਦੇ ਵਿੱਚ ਮੈਂ ਵਰਕਰ ਨੂੰ ਮਿਲਣ ਲਈ ਆਇਆ ਸੀ। ਸੁਰਿੰਦਰ ਸਿੰਘ ਜੀ ਭੁੱਲਿਆ, ਰਾਠਾਂ ਸਾਹਿਬ, ਇਹਨਾਂ ਦੇ ਸਾਰੀ ਟੀਮ ਜਿਹੜੀ ਆ ਉਹ ਫੀਲਡ ਦੇ ਵਿੱਚ ਦਿਨ ਰਾਤ ਲੱਗੇ ਰਹਿੰਦੇ ਨੇ ਅਤੇ ਜਿਹੜੇ ਮੇਨ ਅਗਲੀ ਕਤਾਰ ਦੇ ਲੀਡਰ ਨੇ, ਵਰਕਰ ਨੇ, ਉਹਨਾਂ ਨੂੰ ਮਤਲਬ ਮਿਲਣ ਵਾਸਤੇ ਅੱਜ ਅੱਡ ਅੱਡ ਥਾਵਾਂ 'ਤੇ ਸਾਰੇ ਹਲਕੇ ਦੇ ਪ੍ਰੋਗਰਾਮ ਬਣੇ ਸੀ। ਅਤੇ 21 ਤਰੀਕ ਨੂੰ ਸ੍ਰੀ ਅਨੰਦਪੁਰ ਸਾਹਿਬ ਮੈਂ ਮੱਥਾ ਟੇਕ ਕੇ, ਗੁਰੂ ਦਾ ਸ਼ੁਕਰਾਨਾ ਕਰਕੇ ਫੇਰ ਚੋਣ ਪ੍ਰਚਾਰ ਸ਼ੁਰੂ ਕਰਨਾ। ਅੱਜ ਤਾਂ ਸਿਰਫ ਵਰਕਰ ਮਿਲਣੀ ਜਿਹੜੀ ਹੈ, ਤਕਰੀਬਨ ਉਸ ਤਰ੍ਹਾਂ ਦਾ ਪ੍ਰੋਗਰਾਮ ਬਣਾਇਆ।
ਚੰਦੂਮਾਜਰਾ ਜੀ, ਜੇਕਰ ਗੱਲ ਕਰੀਏ ਇਸ ਵਾਰ ਦੇ ਇਲੈਕਸ਼ਨ ਬੜੇ ਚਰਚਾ ਦੇ ਵਿੱਚ ਹਨ ਜਾਂ ਕਹਿ ਲਓ ਵੀ ਬੜੀਆਂ ਗੱਲਾਂ ਸਾਹਮਣੇ ਆ ਰਹੀਆਂ ਹਨ ਔਰ ਉਹ ਗੱਲਾਂ ਹੈਰਾਨ ਕਰਨ ਵਾਲੀਆਂ ਕਿ ਦਲ ਬਦਲੂਆਂ ਦਾ ਦੌਰ ਚੱਲ ਰਿਹਾ ਹੈ। ਇਸ ਵਾਰ ਪਹਿਲੀ ਵਾਰ ਇਹ ਦੇਖਿਆ ਜਾ ਰਿਹਾ ਕਿ ਰਾਤ ਨੂੰ ਇੱਕ ਪਾਰਟੀ ਦੀ ਬੁਰਾਈ ਕੀਤੀ ਜਾਂਦੀ ਹੈ, ਸਵੇਰੇ ਉਹ ਪਾਰਟੀ ਜੁਆਇਨ ਕਰ ਲਓ ਤਾਂ ਉਹ ਤੋਂ ਟਿਕਟ ਲੈ ਕੇ ਉਮੀਦਵਾਰ ਬਣ ਜਾਓ।
ਦੇਖੋ, ਵਾਕਈ ਤੁਸੀਂ ਠੀਕ ਕਿਹਾ ਵੀ ਭਾਵੇਂ ਚੋਣਾਂ ਦੇ ਸਮੇਂ ਪਹਿਲਾਂ ਵੀ ਬਦਲੀਆਂ ਅਦਲੀਆਂ ਹੁੰਦੀਆਂ ਰਹਿੰਦੀਆਂ, ਆਦਾਨ ਪ੍ਰਦਾਨ ਇੱਕ ਦੂਜੇ ਦੇ ਹੁੰਦੇ ਨੇ ਲੀਡਰਾਂ ਦੇ, ਪਰ ਇਸ ਵਾਰੀ ਤਾਂ ਥੋਕ 'ਚ ਹੋ ਰਹੇ ਨੇ। ਥੋਕ 'ਚ ਨਹੀਂ ਹੋ ਰਹੇ ਬਲਕਿ ਹੈਰਾਨੀਜਨਕ ਵੀ ਹੋ ਰਹੇ ਨੇ ਕਿ ਸੀਟਿੰਗ MP ਚਲੇ ਗਏ ਔਰ ਸੀਟਿੰਗ MP ਅੱਧੀ ਅੱਧੀ ਦਰਜਨ ਦੇ ਕਰੀਬ ਚਲੇ ਗਏ ਉੱਧਰ ਉੱਧਰ, ਅਤੇ ਕਈ ਟਿਕਟਾਂ ਦੇ ਜਿਹੜੇ ਟਿਕਟ ਦਿੱਤੇ ਪਾਰਟੀਆਂ ਨੇ, ਉਹ ਟਿਕਟਾਂ ਲੈ ਕੇ ਭੱਜ ਗਏ। ਜਿਵੇਂ ਮੱਝ ਤਾਂ ਗਈ, ਨਾਲ ਸੰਗਲ ਵੀ ਲੈ ਗਈ। ਸੋ ਇਸ ਤਰ੍ਹਾਂ ਦੇ ਹਾਲਾਤ ਪਹਿਲੀ ਵਾਰੀ। ਇਹਦਾ ਵੱਡਾ ਕਾਰਨ ਜੋ ਮੈਂ ਸਮਝਦਾ ਇਹ ਆ ਵੀ ਸੱਤਾ 'ਤੇ ਜਿਹੜੇ ਕਾਬਜ਼ ਹੋ ਗਏ ਨਾ ਲੋਕ, ਮਤਲਬ ਪਾਰਟੀਆਂ ਦੇ ਵਿੱਚ, ਉਹ ਸਿਧਾਂਤਹੀਣ ਲੋਕ ਆ ਗਏ। ਕਾਰਪੋਰੇਟ ਘਰਾਣਿਆਂ ਨੇ ਕਬਜ਼ਾ ਕਰ ਲਿਆ ਪਾਰਟੀਆਂ ਦੀ ਲੀਡਰਸ਼ਿਪ 'ਤੇ। ਜਦੋਂ ਸਿਧਾਂਤਹੀਣ ਹੋਣਗੇ, ਕਾਰਪੋਰੇਟ ਘਰਾਣੇ ਕਿਸੇ ਪਾਰਟੀ 'ਤੇ ਕਾਬਜ਼ ਹੋਣਗੇ, ਉਹਨਾਂ ਦੀ ਜਿਹੜੀ ਨੀਤੀ ਹੁੰਦੀ ਆ ਕੇਵਲ ਵਪਾਰਕ ਹੁੰਦੀ ਆ, ਕਮਰਸ਼ੀਅਲ ਹੁੰਦੀ ਆ, ਸੇਵਾ ਨਹੀਂ ਹੁੰਦੀ। ਜੇ ਲੋਕ ਸੇਵਾ ਨੂੰ ਸਮਰਪਿਤ ਹੋ ਕੇ ਕੋਈ ਰਾਜਸੀ ਲੋਕ ਰਾਜਨੀਤੀ 'ਚ ਆਉਣਗੇ, ਉਹ ਕਦੇ ਵੀ ਤੁਸੀਂ ਦੇਖੋਗੇ ਕਦੇ ਅਦਲਾ ਬਦਲੀ ਨਹੀਂ ਕਰਨਗੇ।
ਚੰਦੂਮਾਜਰਾ ਜੀ, ਜੇਕਰ ਗੱਲ ਕਰੀਏ ਇੱਕ ਪੜ੍ਹਿਆ ਲਿਖਿਆ ਤਬਕਾ ਜਿਹੜਾ ਤੁਹਾਡਾ ਏਰੀਆ ਉਹਦੇ ਵਿੱਚ ਰਹਿੰਦਾ ਹੈ ਔਰ ਲਗਾਤਾਰ ਚਰਚਾਵਾਂ ਇਹ ਹੋ ਰਹੀਆਂ ਵੀ ਜੇ ਮੰਨ ਲਓ ਤੁਹਾਡੇ 'ਤੇ ਕੱਲ੍ਹ ਵਿਸ਼ਵਾਸ ਲੋਕ ਕਰਦੇ ਆ, ਅਕਾਲੀ ਦਲ ਤੋਂ ਤੁਹਾਨੂੰ ਜੇਤੂ ਕਰਦੇ, ਉਸ ਤੋਂ ਬਾਅਦ ਤੁਸੀਂ ਪਾਰਟੀ ਛੱਡ ਕੇ ਕਿਸੇ ਹੋਰ ਪਾਰਟੀ ਚੱਲ ਜਾਂਦੇ ਹੋ, ਜਾਂ ਜਿਵੇਂ ਕਿ ਅੱਜ ਕੱਲ੍ਹ ਦਾ ਮਾਹੌਲ ਚੱਲ ਰਿਹਾ ਹੈ ਕਿ ਇੱਕ ਪਾਰਟੀ ਨੂੰ ਰਾਤ ਨੂੰ ਪਾਰਟੀਆਂ ਦੇ ਇਸ ਵੇਲੇ ਨਾ ਕੋਈ ਨਿਯਮ ਚੱਲ ਰਹੇ ਨੇ। ਪਹਿਲਾਂ ਨਿਯਮ ਬਣਾਏ ਗਏ ਸੀ ਵੀ ਜੇ ਕੋਈ ਪਾਰਟੀ ਜੁਆਇਨ ਕਰਦਾ ਹੈ 2 ਸਾਲ ਤੱਕ ਉਸ ਪਾਰਟੀ 'ਚ ਰਹੂਗਾ ਤਾਂ ਟਿਕਟ ਅਨਾਉਂਸ ਕਰਾਂਗੇ। ਹੁਣ ਤਾਂ ਪਤਾ ਹੀ ਨਹੀਂ ਚੰਦੂਮਾਜਰਾ ਜੀ, ਰਾਤ ਨੂੰ ਬੰਦਾ ਸੌਂਦਾ ਕਿਸੇ ਪਾਰਟੀ 'ਚ, ਉੱਠਦਾ ਸਵੇਰੇ ਕਿਸੇ ਪਾਰਟੀ 'ਚ ਔਰ ਨਾਮ ਅਨਾਉਂਸ ਹੋ ਜਾਂਦਾ, ਉਹ ਉਮੀਦਵਾਰ ਘੋਸ਼ਿਤ ਕਰ ਦਿੱਤਾ ਜਾਂਦਾ।
ਇਹੀ ਮੈਂ ਕਹਿੰਦਾ ਵੀ ਇਹ ਸਿਧਾਂਤਹੀਣ ਰਾਜਨੀਤੀ ਦੀ ਇੰਤਹਾ ਕਹਿ ਲਓ, ਸਿਧਾਂਤਹੀਣ ਰਾਜਨੀਤੀ ਦੀ ਜਿਹੜੀ ਸਿਖਰ ਆ ਉਹ ਅੱਜ ਦੇਖਣ ਨੂੰ ਮਿਲ ਰਹੀ ਹੈ। ਔਰ ਵੱਡਾ ਕਾਰਨ ਆ ਜਿਹੜੀਆਂ ਖਾਸ ਤੌਰ 'ਤੇ ਪੰਜਾਬ ਦੇ ਵਿੱਚ ਹੋਈਆਂ ਨਾ, ਇਹਦਾ ਇੱਕ ਕਾਰਨ ਇਹ ਵੀ ਹੈ ਵੀ ਜਿਹੜੀਆਂ ਦੇਸ਼ ਦੀਆਂ ਰਾਸ਼ਟਰੀ ਪਾਰਟੀਆਂ, ਨੈਸ਼ਨਲ ਪਾਰਟੀਆਂ, ਉਹ ਖੇਤਰੀ ਪਾਰਟੀਆਂ ਨੂੰ ਖਤਮ ਕਰਨ ਲੱਗੀਆਂ, ਦੇਸ਼ ਦੀਆਂ ਖੇਤਰੀ ਪਾਰਟੀਆਂ ਨੂੰ ਖੋਰਾ ਲਾਉਣ ਲੱਗੀਆਂ। ਮਤਲਬ ਅੱਜ ਮੁਲਕ ਦੀ ਤਰਾਸਦੀ ਆ ਕਿ ਸੰਵਿਧਾਨ ਨਿਰਮਾਤਾਵਾਂ ਨੇ ਜਿਹੜਾ ਇਸ ਮੁਲਕ ਦੇ ਅੱਡ ਅੱਡ ਧਰਮ, ਪਹਿਰਾਵੇ, ਸੱਭਿਆਚਾਰ, ਮਾਨਤਾਵਾਂ ਨੂੰ ਦੇਖ ਕੇ ਫੈਡਰਲ ਸਿਸਟਮ ਦੇ ਬੇਸਡ ਸੰਵਿਧਾਨ ਬਣਾਇਆ ਸੀ, ਅੱਜ ਉਹਨੂੰ ਖੇਰੂ ਖੇਰੂ ਕਰਕੇ ਇਹਨੂੰ ਯੂਨਿਟਰੀ ਸਿਸਟਮ ਵੱਲ ਧੱਕ ਰਹੇ ਨੇ। ਬਲਕਿ ਖਾਸਾ ਤਾਂ ਇਹ ਆ ਵੀ ਕਿਸੇ ਟਾਈਮ ਐਸੇ ਪ੍ਰੈਜ਼ੀਡੈਂਸ਼ੀਅਲ ਫਾਰਮ ਆਫ ਗੌਰਮੈਂਟ ਵੀ ਆਉਣ ਦੇ ਖਤਰੇ ਨੇ। ਸੋ ਇਸ ਲਈ ਇਹ ਬੜੀ ਚਿੰਤਾ ਵਾਲੀ ਗੱਲ ਆ। ਅੱਜ ਦੇਸ਼ ਨੂੰ ਬਚਾਉਣ ਵਾਸਤੇ, ਦੇਸ਼ ਦੇ ਜਿਹੜੇ ਸੰਵਿਧਾਨ ਆ ਉਹਨੂੰ ਬਚਾਉਣ ਵਾਸਤੇ, ਦੇਸ਼ ਦੀਆਂ ਘੱਟ ਗਿਣਤੀਆਂ ਨੂੰ ਸੁਰੱਖਿਅਤ ਕਰਨ ਵਾਸਤੇ, ਦੇਸ਼ ਦੇ ਫੈਡਰਲ ਢਾਂਚੇ ਨੂੰ ਮਜ਼ਬੂਤ ਕਰਨ ਵਾਸਤੇ ਅੱਜ ਲਾਜ਼ਮੀ ਤੌਰ 'ਤੇ ਖੇਤਰੀਵਾਦ ਨੂੰ ਮਜ਼ਬੂਤ ਕਰਨਾ ਜ਼ਰੂਰੀ ਆ। ਇਹ ਸਾਡੀ ਮੈਨੀਫੈਸਟੋ ਦਾ ਵੀ ਹਿੱਸਾ ਰਹੇਗਾ ਅਕਾਲੀ ਦਲ ਦੀ ਦਾ, ਜਿਹੜਾ ਅਸੀਂ ਲੋਕਾਂ ਵਿੱਚ ਲੈ ਕੇ ਜਾਵਾਂਗੇ।
ਚੰਦੂਮਾਜਰਾ ਜੀ, ਲਗਾਤਾਰ ਲੋਕ ਜਿਹੜੇ, ਮੈਂ ਪਹਿਲਾਂ ਵੀ ਦੱਸ ਚੁੱਕਾ, ਬੜੇ ਅੱਜ ਦੀ ਜਨਤਾ ਬੜੀ ਸਮਝਦਾਰ ਹੋ ਚੁੱਕੀ ਹੈ, ਅੱਜ ਦਾ ਵੋਟਰ ਬੜਾ ਸਮਝਦਾਰ ਹੋ ਚੁੱਕਾ। ਲਗਾਤਾਰ ਇਹ ਵੀ ਚਰਚਾਵਾਂ ਚੱਲ ਰਹੀਆਂ ਵੀ ਜਿਹੜੇ ਲੋਕ ਇੱਕ ਪਾਰਟੀ ਨੂੰ ਛੱਡ ਕੇ ਸੱਤਾਧਾਰੀ ਧਿਰ ਦੀ ਪਾਰਟੀ ਜਾ ਰਹੇ ਆ ਜਾਂ ਕਿਸੇ ਸੈਂਟਰ ਦੀਆਂ ਪਾਰਟੀਆਂ ਨਾਲ ਜੁੜ ਰਹੇ ਆ, ਉਹਨਾਂ ਦੇ ਕੋਈ ਦਬਾਅ ਆ ਜਾਂ ਉਹਨਾਂ ਦੇ ਕੋਈ ਅਜਿਹੇ ਕੰਮ ਨੇ ਜਿਹੜੇ ਕਿ ਮਤਲਬ ਕੁਛ ਇੱਦਾਂ ਦੇ ਉਹਨਾਂ ਦੇ ਕਾਰਨਾਮੇ ਨੇ ਜਿਹਦੇ ਅਧੀਨ ਹੋ ਕੇ ਉਹ ED ਜਾਂ ਵਿਜੀਲੈਂਸ ਤੋਂ ਡਰ ਕੇ ਇੱਦਾਂ ਦੇ ਕਦਮ ਚੱਕ ਰਹੇ ਆ।
ਦੇਖੋ, ਜੋ ਦੇਖਣ ਨੂੰ ਆ ਰਿਹਾ ਇਹਦੇ ਤਾਂ ਕੋਈ ਦੋ ਰਾਵਾਂ ਨਹੀਂ। ਬਹੁਤ ਸਾਰੇ ਤਾਂ ਦਬਾਅ ਥੱਲੇ, ਲਾਲਚ ਥੱਲੇ ਮਤਲਬ ਹੀ ਅਦਲਾ ਬਦਲੀਆਂ ਕਰ ਰਹੇ ਨੇ। ਔਰ ਇਹ ਜਿਹੜਾ ਸਿਸਟਮ ਆ, ਜਿਹੜੀਆਂ ਦੇਸ਼ ਦੀਆਂ ਏਜੰਸੀਆਂ ਨੇ, ਭਾਵੇਂ ED ਆ, ਭਾਵੇਂ ਵਿਜੀਲੈਂਸ ਆ, ਭਾਵੇਂ CBI ਆ, ਇਹਦਾ ਜਿਹੜਾ ਮਿਸਯੂਜ਼ ਹੋਣ ਲੱਗ ਗਿਆ, ਇਹਦਾ ਜਿਹੜਾ ਮਤਲਬ ਪੋਲੀਟੀਕਲਾਈਜ਼ ਹੋ ਗਈਆਂ ਜਿਹੜੀਆਂ ਏਜੰਸੀਆਂ, ਮਤਲਬ ਸੰਸਥਾਵਾਂ, ਇਹ ਮੈਂ ਸਮਝਦਾ ਖਤਰਨਾਕ ਆ। ਇਹ ਲੋਕ ਰਾਜ ਲਈ ਵੀ ਖਤਰੇ ਦੀ ਘੰਟੀ ਆ, ਸਿਸਟਮ ਲਈ ਵੀ ਖਤਰੇ ਦੀ ਘੰਟੀ ਆ। ਇਹ ਜਿਹੜੀ ਕ੍ਰੈਡੀਬਿਲਟੀ ਹੁੰਦੀ ਹੈ ਇਹਨਾਂ ਸੰਸਥਾਵਾਂ ਦੀ, ਉਹ ਖਤਮ ਹੋ ਰਹੀ ਆ। ਸੋ ਅੱਜ ਮੁਲਕ ਦੀ ਸਭ ਤੋਂ ਵੱਡੀ ਤਰਾਸਦੀ ਇਹ ਆ, ਇਹਦੇ 'ਚ ਇਹ ਨਹੀਂ ਵੀ ਇੱਕ ਪਾਰਟੀ, ਜਿਹੜੀਆਂ ਦੇਸ਼ 'ਤੇ ਕਾਬਜ਼ ਪਾਰਟੀਆਂ ਨੇ ਉਹ ਤਕਰੀਬਨ ਤਕਰੀਬਨ ਹਰ ਪਾਰਟੀ, ਹੁਣ ਕਾਂਗਰਸ ਦੇ ਕਹੇ ਮਤਲਬ ਕਿ ਜਿਵੇਂ ਕਹਿੰਦੇ ਆ ਕਿਤੇ ਜਿੱਥੇ ਦੂਜੇ ਦੇ ਘਰ ਲੱਗੀ ਹੋਵੇ ਬਸੰਤ, ਆਪਣੇ ਘਰ ਲੱਗੀ ਹੋਵੇ ਅੱਗ। ਜਦ ED ਚੱਕਦੀ ਆ ਫਿਰ ਤਾਂ ਰੌਲਾ ਪਾਉਂਦੇ ਆਪ ਵਾਲੇ ਜਾਂ ਕਾਂਗਰਸ ਵਾਲੇ, ਜਾਂ ਜਦੋਂ ਵਿਜੀਲੈਂਸ ਨਹੀਂ ਆਪਣੇ ਵਿਰੋਧੀਆਂ ਨੂੰ ਫੜਾਉਂਦੇ ਆ ਫਿਰ ਇਹ ਕਹਿੰਦੇ ਆ ਵੀ ਇਹ ਤਾਂ ਕਾਨੂੰਨ ਮੁਤਾਬਕ ਕੰਮ ਕਰਦੇ ਨੇ। ਸੋ ਇਸ ਲਈ ਅੱਜ ਇਸ ਹਮਾਮ 'ਚ ਸਾਰੇ ਨੰਗੇ ਹੋ ਗਏ ਔਰ ਇਹ ਬਹੁਤ ਨੁਕਸਾਨਦਾਇਕ ਆ ਮੁਲਕ ਦੀ ਰਾਜਨੀਤੀ ਲਈ।
ਜੇਕਰ ਤਾਂ ਪਹਿਲਾਂ ਪੰਜਾਬ 'ਚ ਕੀ ਆਸ ਰੱਖਦੇ ਹੋ 13 ਸੀਟਾਂ ਦੇ ਉੱਤੇ ਔਰ ਸ਼੍ਰੀ ਅਨੰਦਪੁਰ ਸਾਹਿਬ ਤੇ ਆਪਣੀ ਸੀਟ ਤੇ ਕੀ ਆਸ ਰੱਖਦੇ ਹੋ?
ਮੈਨੂੰ ਲੱਗਦਾ ਜਦੋਂ ਪੰਜਾਬ ਅਤੇ ਪੰਜਾਬੀ ਦਾ ਸਵਾਲ ਆਏਗਾ, ਪੰਜਾਬ ਦੀ ਇੱਜ਼ਤ ਦਾ ਅਤੇ ਅਣਖ ਅਤੇ ਗੈਰਤ ਦਾ ਸਵਾਲ ਆਏਗਾ, ਤਾਂ ਪੰਜਾਬ ਦੇ ਲੋਕ ਪੰਜਾਬ ਨਾਲ ਖੜ੍ਹਨਗੇ ਅਤੇ ਮੈਨੂੰ ਨਹੀਂ ਲੱਗਦਾ ਕਿਸੇ ਗੈਰ ਪੰਜਾਬੀ ਨੂੰ ਪੰਜਾਬ 'ਤੇ ਕਾਬਜ਼ ਹੋਣ ਦੇਣਗੇ। ਅਤੇ ਇਸ ਕਰਕੇ ਜਿਹੜੀ ਚੋਣ ਦੇ ਨਤੀਜੇ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਆਉਣਗੇ।
ਸੋ ਸ਼੍ਰੀ ਅਨੰਦਪੁਰ ਸਾਹਿਬ ਤੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਨਾਮ ਤੇ ਮੋਹਰ ਲਗਾਈ ਗਈ ਸੀ। ਅੱਜ PTC news ਰਾਹੀਂ ਅਸੀਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨਾਲ ਖਾਸ ਗੱਲਬਾਤ ਕੀਤੀ ਹੈ, ਜਿਨ੍ਹਾਂ ਵੱਲੋਂ ਇਹ ਪੱਕੇ ਤੌਰ ਤੇ ਇੱਕ ਵਿਸ਼ਵਾਸ ਜਤਾਇਆ ਗਿਆ ਹੈ ਕਿ ਇਸ ਆਉਣ ਵਾਲੇ ਲੋਕ ਸਭਾ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਨੂੰ ਭਰਵਾਂ ਸਹਿਯੋਗ ਮਿਲੇਗਾ ਅਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਉਹਨਾਂ ਨੇ ਆਪਣੀ ਜਿੱਤ ਨੂੰ ਯਕੀਨੀ ਦੱਸਿਆ ਹੈ। ਕੈਮਰਾ ਪਰਸਨ ਕੁਲਦੀਪ ਕੱਕੜ ਦੇ ਨਾਲ ਯੋਗੇਸ਼ ਕੁਮਾਰ, PTC news, Hoshiarpur.